ਟਰੱਕ ਆਪਰੇਟਰਾਂ ਦੀ ਹੜਤਾਲ ਦੇ ਕਰਕੇ ਪੰਜਾਬ ਦੇ ਵਿੱਚ ਪੈਟਰੋਲ ਡੀਜ਼ਲ ਪਵਾਉਣ ਵਾਲਿਆਂ ਦੇ ਵਿੱਚ ਹਾਹਾਕਾਰ ਮਚੀ ਹੋਈ ਹੈ। ਫਿਰੋਜ਼ਪੁਰ ਦੇ ਵਿੱਚ ਪੈਟਰੋਲ ਪੰਪਾਂ ਤੇ ਲੰਬੀਆਂ ਲੰਬੀਆਂ ਲਾਈਨਾਂ ਨਜ਼ਰ ਆ ਰਹੀਆਂ ਹੈਗੀਆਂ ਨੇ। ਲੋਕ ਲੰਬੀਆਂ ਲੰਬੀਆਂ ਕਤਾਰਾਂ ਦੇ ਵਿੱਚ ਪੈਟਰੋਲ ਡੀਜ਼ਲ ਭਰਵਾਉਣ ਵਾਸਤੇ ਖੜੇ ਹੋਏ ਨੇ। ਤਾਂ ਫਿਰੋਜ਼ਪੁਰ ਦੇ ਵੱਖ-ਵੱਖ ਪੈਟਰੋਲ ਪੰਪਾਂ ਦੀ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹੈਗੇ ਹਾਂ। ਤਾਂ ਇਹ ਮਾਮਲਾ ਜਿਹੜਾ ਦੱਸਿਆ ਜਾ ਰਿਹਾ ਹੈਗਾ ਕਿ ਜਿਹੜਾ ਹਿੱਟ ਐਂਡ ਰਨ ਕੇਸ ਦੇ ਵਿੱਚ 7 ਲੱਖ ਰੁਪਈਆ ਤੇ 10 ਸਾਲ ਦੀ ਜਿਹੜੀ ਸਜ਼ਾ ਉਹ ਕੀਤੀ ਗਈ ਹੈਗੀ ਹੈ, ਜਿਹਦੇ ਕਰਕੇ ਜਿਹੜੇ ਡਰਾਈਵਰ ਨੇ ਉਹ ਪਰੇਸ਼ਾਨ ਹੈਗੇ ਆ। ਤਾਂ ਹੜਤਾਲ ਜਿਹੜੀ ਉਹ ਕੀਤੀ ਗਈ ਹੈ, ਪਰ ਇਸ ਹੜਤਾਲ ਦਾ ਲੋਕਾਂ ਦੇ ਉੱਪਰ ਜਿਹੜਾ ਅਸਰ ਪੈ ਰਿਹਾ ਹੈਗਾ, ਤਾਂ ਜਿਹੜੇ ਲੋਕ ਰਸਤੇ ਤੇ ਸਫ਼ਰ ਕਰ ਰਹੇ ਉਹਨਾਂ ਤੇ ਅਸਰ ਪੈ ਰਿਹਾ ਹੈਗਾ। ਲੋਕਾਂ ਨੂੰ ਪੈਟਰੋਲ ਜਿਹੜਾ ਉਹ ਲਾਈਨਾਂ ਦੇ ਵਿੱਚ ਖੜੇ ਹੋ ਕੇ ਪਵਾਉਣਾ ਪੈ ਰਿਹਾ ਹੈਗਾ। ਤਾਂ ਘੱਟ ਜਿਹੜਾ ਪਾ ਰਹੇ ਹੈਗੇ ਨੇ ਪੈਟਰੋਲ, ਕਿ ਪੂਰਾ ਪੈਟਰੋਲ ਜਿਹੜਾ ਉਹ ਨਹੀਂ ਪਾ ਰਹੇ ਹੈਗੇ। ਤਾਂ ਹਰ ਵਿਅਕਤੀ ਨੂੰ ਜਿਹੜਾ ਪਾਇਆ ਜਾ ਰਿਹਾ ਹੈਗਾ। ਤਾਂ ਲੰਬੀਆਂ ਲੰਬੀਆਂ ਕਤਾਰਾਂ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਨਜ਼ਰ ਆ ਰਹੀਆਂ ਹੈਗੀਆਂ।
ਭਾਜੀ, ਕੀ ਕਾਰਨ ਇੰਨੀ ਭੀੜ ਹੋਈ ਪਈ ਹੈ ਜੀ ਇੱਥੇ?
ਬਸ ਪੈਟਰੋਲ ਕਰਕੇ ਇਹ ਕਾਰਨ ਆਇਆ ਪਿਆ ਜੀ। ਵੈਸੇ ਇਹ ਕੰਮ ਚਾਹੀਦਾ, ਸਾਰੀ ਜਨਤਾ ਆਪਦਾ ਕਮਾਉਣ ਵਾਲੀ, ਤਾਜ਼ਾ ਕਮਾਉਣ ਵਾਲੀ, ਤਾਜ਼ਾ ਖਾਣ ਵਾਲੀ ਆ। ਠੀਕ ਜੀ, ਹਰ ਕੋਈ ਲੜਦਾ ਪਿਆ ਇਹ ਕੰਮ ਵਾਸਤੇ।
ਤੇ ਲੋਕ ਕਾਫੀ ਪਰੇਸ਼ਾਨ ਹੋ ਰਹੇ ਆ।
ਬਹੁਤ ਜ਼ਿਆਦਾ ਪਰੇਸ਼ਾਨ ਹੋਏ ਪਏ ਜੀ।
ਤੇ ਕਹਿੰਦੇ ਕਈ ਪੈਟਰੋਲ ਪੰਪਾਂ ਤੇ ਪੈਟਰੋਲ ਵੀ ਖਤਮ ਹੋ ਚੁੱਕਿਆ ਹੈ।
ਆ ਬਹੁਤ ਜ਼ਿਆਦਾ ਪਿਆ, ਇਹਦਾ ਕੰਮ ਚਾਹੀਦਾ ਨਾ, ਐਵੇਂ ਕੰਮ ਚੱਲਦੇ ਨੇ, ਕੀ ਕੰਮ ਚੱਲਣਗੇ ਲੋਕਾਂ ਦੇ?
ਤੇ ਸਰਕਾਰ ਨੂੰ ਇਹਦਾ ਹੱਲ ਕਰਨਾ ਚਾਹੀਦਾ ਹੈ।
ਇਹ ਬਹੁਤ ਛੇਤੀ ਹੱਲ ਕਰਨਾ ਚਾਹੀਦਾ ਜੀ।
ਕੀ ਨਾਮ ਹੈ ਸਰ ਤੁਹਾਡਾ?
ਸੁਖਚੈਨ ਸਿੰਘ ਜੀ।
ਵੀਰੇ, ਕੀ ਕਾਰਨ ਇੰਨੀ ਭੀੜ ਹੋਈ ਪਈ ਹੈ ਜੀ?
ਇਹ ਜੀ ਪਿੱਛੋਂ ਟਰੱਕਾਂ ਦੀ ਹੜਤਾਲ ਹੈ ਜੀ।
ਟਰੱਕਾਂ ਦੀ ਹੜਤਾਲ ਆ ਤਾਂ ਤੇਲ ਨਹੀਂ ਆ ਰਿਹਾ।
ਹਾਂਜੀ, ਤੇਲ ਨਹੀਂ ਆ ਰਿਹਾ, ਉਹਦੇ ਕਰਕੇ ਰਸ਼ ਹੋ ਗਿਆ ਜੀ।
ਤੇ ਕਿੰਨੀ ਕੁ ਪਰੇਸ਼ਾਨੀ ਆ ਰਹੀ ਆ?
ਬਹੁਤ ਪਰੇਸ਼ਾਨੀ ਆ ਰਹੀ ਹੈ। ਦੇਖੋ, ਧੱਕੇ ਮੁੱਕੀ ਵੱਜਣ ਦੇ ਨੇ, ਤੇਲ ਫਿਰ ਨਹੀਂ ਪੈਣ ਦੇ।
ਲਾਈਨ ਬਣਵਾ ਕੇ ਪਵਾ ਲਓ,
ਤੇ
ਲੈਣ ਬਣਵਾ ਕੇ ਨਹੀਂ ਪਵਾਉਂਦੇ ਜੀ।
ਲਾਈਨ ਨਾ ਕੋਈ ਲਾਈਨ ਨਾ ਕੋਈ।
ਕਾਫੀ ਮੁਸ਼ਕਿਲ ਆ ਰਹੀ ਆ।
ਬਹੁਤ ਕਾਫੀ ਮੁਸ਼ਕਿਲ ਆ ਰਹੀ ਹੈ ਜੀ, ਬਹੁਤ ਮੁਸ਼ਕਿਲ।
ਵਾਹਵਾ ਔਖਾ ਹੋਇਆ ਪਿਆ।
2-2 ਘੰਟੇ ਹੋ ਗਏ ਖੜੇ ਨੂੰ ਬਾਊ ਜੀ।
2 ਘੰਟੇ ਹੋ ਗਏ ਨੇ ਸਾਨੂੰ ਖੜੇ ਨੂੰ। ਪਹਿਲਾਂ ਉੱਧਰੋਂ ਆਏ ਆ, ਘੰਟਾ ਖਰਾਬ ਕਰਕੇ ਤੇਲ ਨਹੀਂ ਪਿਆ।
ਫਿਰ ਕੋਈ ਲਾਈਨ ਦਾ ਕੋਈ ਸਿਸਟਮ ਨਹੀਂ, ਕੋਈ ਲਾਈਨ ਬਣਵਾ ਕੇ ਪੈਟਰੋਲ ਨਹੀਂ ਪੈਂਦਾ ਕੁਛ।
ਕੀ ਨਾਮ ਆ ਜੀ ਤੁਹਾਡਾ?
ਕੋਈ ਨਹੀਂ ਜੀ।
ਵੀਰੇ, ਜਿਹੜੀ ਭੀੜ ਲੱਗੀ ਆ ਪੈਟਰੋਲ ਪੰਪਾਂ ਤੇ, ਕੀ ਕਾਰਨ ਕੀ ਆ ਜੀ?
ਕਾਰਨ ਵੀਰੇ ਟਰੱਕਾਂ ਦੀ ਹੜਤਾਲ ਕਰਕੇ ਸੁਣਨ ਚ ਆਇਆ, ਟਰੱਕਾਂ ਦੀ ਹੜਤਾਲ ਏ ਤੇ ਪੈਟਰੋਲ ਪੰਪਾਂ ਤੇ ਜਨਤਾ ਨੂੰ ਲੱਗਦਾ ਕਿ ਸ਼ਾਇਦ ਪੈਟਰੋਲ ਨਾ ਪਹੁੰਚੇ, ਇਸ ਕਰਕੇ ਜਨਤਾ ਜਿਹੜੀ ਏ ਹਫੜਾ ਦਫੜੀ ਦੇ ਵਿੱਚ ਤੇਲ ਪਾਉਣ ਦੇ ਕਾਹਲੋ ਕਾਹਲੀ ਵੱਧ ਮਚਾਈ ਹੋਈ ਹੈ।
ਤੇ ਕਿੰਨੀ ਕੀ ਮੁਸ਼ਕਿਲ ਹੋ ਜਾਂਦੀ ਆ ਜੀ?
ਹਾਂਜੀ,
ਕਿੰਨੀ ਕੀ ਮੁਸ਼ਕਿਲ ਹੋ ਜਾਂਦੀ ਆ ਜੀ?
ਮੁਸ਼ਕਲ ਦਾ ਵੇਖੋ ਆਉਣ ਤੇ ਪਤਾ ਲੱਗੇਗਾ, ਜੇ 10 ਦਿਨ ਹੜਤਾਲ ਰਹੀ ਤੇ ਫਿਰ ਤਾਂ ਮੁਸ਼ਕਲ ਵਾਲਾ ਕੰਮ ਹੀ ਹੈ।
ਤੇ ਕਿਵੇਂ ਲੋਕ ਇੱਕ ਦੇ ਉੱਤੇ ਚੜੇ ਹੋਏ ਆ, ਕਿਵੇਂ ਵੇਖਦੇ ਜੇ?
ਤੇ ਹਾਂ, ਇਹ ਤਾਂ ਹਫੜਾ ਦਫੜੀ ਸਵੇਰ ਦੀ ਮੱਚੀ ਹੋਈ ਵੀਰੇ ਇਹ ਤਾਂ।
ਕਾਫੀ ਮੁਸ਼ਕਿਲ ਹੋ ਜਾਂਦਾ ਹੈ।
ਹਾਂਜੀ,
ਸਰਕਾਰ ਨੂੰ ਕੋਈ ਹੱਲ ਕਰਨਾ ਚਾਹੀਦਾ ਇਹਦਾ।
ਦੇਖੋ ਸਰਕਾਰ ਨੂੰ ਹੱਲ ਕਰਨਾ ਚਾਹੀਦਾ, ਬਾਕੀ ਹੋ ਸਕਦਾ ਸਰਕਾਰ ਦੀ ਕੋਈ ਸਕੀਮ ਹੀ ਹੋਵੇ, 10 ਰੁਪਏ ਰੇਟ ਸ਼ਾਇਦ ਸਰਕਾਰ ਨੇ ਘਟਾਉਣਾ ਹੋਵੇ। ਜਿਹੜਾ ਮੇਰੇ ਵਰਗਾ ਅੱਗੇ 50 ਦਾ ਪਾਉਣਾ, ਉਹਨੇ ਹਜ਼ਾਰ ਹਜ਼ਾਰ ਦਾ ਪਾਉਣਾ, ਉਹਨੇ ਕਹਿਣਾ ਹਜ਼ਾਰ ਹਜ਼ਾਰ ਦਾ ਪਵਾਓ। ਪੈਟਰੋਲ ਪੰਪਾਂ ਦਾ ਜਿਹੜਾ ਉਹ ਮਸਲਾ ਹੱਲ ਕਰਕੇ ਉਦੋਂ ਬਾਅਦ ਸਰਕਾਰ ਸ਼ਾਇਦ ਰੇਟ ਘਟਾਵੇ।
ਕੀ ਨਾਮ ਹੈ ਸਰ ਤੁਹਾਡਾ?
ਗੁਰਮੁਖ ਸਿੰਘ।
ਵੀਰੇ, ਇਹ ਭੀੜ ਨਹੀਂ ਹੋਈ ਹੈ, ਕੀ ਕਾਰਨ ਕੀ ਹੈ ਜੀ?
ਇਹ ਜੀ ਪੈਟਰੋਲ ਦੀ ਹੜਤਾਲ ਹੋ ਗਈ ਹੈ ਜੀ, 2-3 ਦਿਨ ਹੜਤਾਲ ਰਹਿਣੀ ਹੈ, ਤਾਂ ਕਰਕੇ ਤਾਂ ਜਾਮ ਲੱਗਿਆ ਹੈ ਜੀ। ਤੇ ਪਰ ਨਾ ਕੋਈ ਪੈਟਰੋਲ ਪੈ ਰਿਹਾ, ਕਈ ਪੈਟਰੋਲ ਪੰਪ ਤੇ ਪੈਟਰੋਲ ਪੰਪ ਖਤਮ ਹੋ ਗਏ ਨੇ। ਇਧਰ ਲਾਈਨ ਲੱਗੇ, ਨਾ ਕੋਈ ਸਿਸਟਮ ਤੇਲ ਪਵਾਉਣ ਦਾ, ਕਾਰ ਵਾਲੇ ਪਵਾ ਪਵਾ ਕੇ ਜਾਈ ਜਾਂਦੇ 5-5 ਹਜ਼ਾਰ ਰੁਪਏ ਦਾ ਤੇਲ। ਤੇ ਸਾਡੀ ਅੱਡੇ 2 ਘੰਟੇ ਹੋ ਗਏ ਲਾਈਨ 'ਚ ਖੜੇ ਨੂੰ, ਨਾ ਕੋਈ ਵਾਰੀ ਆ ਰਹੀ ਹੈ, ਨਾ ਪੈਟਰੋਲ ਪਿਆ ਹਾਲ ਤੱਕ। ਇੱਕ ਮਸ਼ੀਨ 'ਚ ਇੱਕ ਤੇਲ, ਦੋ ਮਸ਼ੀਨਾਂ ਦਾ ਤੇਲ ਖਤਮ ਹੋ ਗਿਆ, ਇੱਕ 'ਚ ਰਹਿ ਗਿਆ। ਤੇ ਅਸੀਂ ਉਹ ਕਿੰਨੇ ਦੇਰ ਹੋ ਗਏ ਖੜੇ ਨੂੰ ਇੱਧਰ।
ਤੇ ਕਿੰਨੀ ਕੀ ਮੁਸ਼ਕਿਲ ਆ ਰਹੀ ਹੈ ਜੀ ਸਰ ਇੱਥੇ?
ਬਹੁਤ ਮੁਸ਼ਕਿਲ ਆ ਰਹੀ ਜੀ। ਤੇਲ ਪਿਆ ਵੇਖੋ ਅੱਗੇ ਖੜੇ ਆ, ਆਹ ਤੇਲ ਪੈਂਦਾ ਨਹੀਂ ਪਿਆ ਇਹਨਾਂ ਦਾ, ਲੜੀ ਜਾਂਦੇ ਨੇ, ਨਾਲੇ ਇੱਕ ਦੂਜੇ ਉੱਪਰ ਚੜੀ ਜਾਂਦੇ ਨੇ।
ਲੋਕੀ ਲੜੀ ਜਾਂਦੇ ਨੇ।
ਵੇਖੋ ਮੋਟਰਸਾਈਕਲ ਫਸੇ ਵਿੱਚ।
ਤੇ ਇਹਦਾ ਜਲਦ ਤੋਂ ਜਲਦ ਹੱਲ ਹੋਣਾ ਚਾਹੀਦਾ ਹੈ।
ਹੋਣਾ ਚਾਹੀਦਾ ਕੋਈ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹ ਮਤਲਬ ਇਹ ਸਹੀ ਸੈੱਟ ਕਰਾਉਣ, ਲਾਈਨ ਵਾਈਜ਼ ਪੈਟਰੋਲ ਪਵਾਉਣ, ਤਾਂ ਕਿ ਗਾਂਹ ਸਾਰਿਆਂ ਨੂੰ। ਆਹ ਵੇਖੋ ਲੇਡੀਜ਼ ਖੜੀ ਹੈ ਸਾਰੀਆਂ ਵੇਖੋ।
ਆਹੋ, ਇਹ ਬੰਦ ਹੋਣਾ ਨਹੀਂ ਚਾਹੀਦਾ ਸਿਸਟਮ, ਪੈਟਰੋਲ ਦਾ ਬੰਦ ਹੋਣਾ ਚਾਹੀਦਾ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਸੁਨੀਲ ਸ਼ਰਮਾ ਜੀ।